ਹਾਂਜੀ, pure cotton all over 5 metre suit ਰਹੇਗਾ। ਘੇਰੇ ਤੇ ਐਮਬ੍ਰੋਇਡਰੀ ਹੋਈ ਹੈ ਟੋਟਲ ਕੱਟ ਵਰਕ ਦੇ ਨਾਲ। ਫੁੱਲ ਪਿਓਰ ਦਾ ਨਾਲ ਇਸ ਦੇ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 950 ਫ੍ਰੀ ਸ਼ਿਪਿੰਗ ਦੇ ਨਾਲ। ਪੰਜਾਬ ਵਿੱਚ ਆਪਣੀ ਇਹਨਾਂ ਸੂਟਾਂ ਦੀ ਸ਼ਿਪਿੰਗ ਫ੍ਰੀ ਹੁੰਦੀ ਆ। ਨੈਕਸਟ ਹੈ ਜੀ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਰਾਮ ਟੈਕਸ ਬ੍ਰਾਂਡ ਮੈਚਿੰਗ ਸੂਟ ਹੈ। ਸਟਾਕ ਆਪਣੇ ਕੋਲ ਦੁਬਾਰਾ ਫਿਰ ਇਹ ਆ ਗਿਆ ਹੈ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਹੈ 1050, free shipping in Punjab. Screenshot send ਕਰਕੇ ਮੇਰੇ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਆਮ ਸੂਟਾਂ ਨੂੰ ਤੁਸੀਂ ਲੈਸਾਂ ਵਗੈਰਾ ਲਗਾ ਕੇ, ਡਿਜ਼ਾਈਨ ਪਾ ਕੇ ਖਾਸ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਆਪਣੇ ਕੋਲ ਮਸਲੀਨ ਕਾਟਨ ਸੂਟ ਰਹੇਗਾ। ਬਾਟਮ ਵੀ ਮਸਲੀਨ ਕਾਟਨ ਔਰ ਦੁਪੱਟੇ ਤੇ ਕੱਟ ਵਰਕ, ਬਾਟਮ ਤੇ ਐਮਬ੍ਰੋਇਡਰੀ ਹੋਈ ਹੈ। ਪ੍ਰਾਈਸ 1199 ਫ੍ਰੀ ਸ਼ਿਪਿੰਗ ਦੇ ਵਿੱਚ। ਨੈਕਸਟ ਹੈ ਜੀ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ। ਕਾਟਨ ਪ੍ਰਿੰਟਡ ਸੂਟ 5 ਮੀਟਰ ਰਹੇਗਾ ਔਰ ਇਸ ਦੇ ਨਾਲ ਕੋਟਾ ਕਟਵਰਕ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 899 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰਾ WhatsApp number mention ਹੈ, ਉਸ ਤੇ ਤੁਸੀਂ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਨੈਕਸਟ ਹੈ ਜੀ georgette tie and dye, front back ਤੇ ਐਮਬ੍ਰੋਇਡਰੀ ਰਹੇਗੀ। ਸ਼ਰਟ ਦੇ ਨਾਲ ਬਾਟਮ ਮਿਲੇਗੀ ਮਸਲੀਨ ਕਾਟਨ ਦੀ, ਥ੍ਰੈਡ ਵਰਕ ਹੋਇਆ, 499। ਆਲ ਇੰਡੀਆ ਇਹਨਾਂ ਸੂਟਾਂ ਦੀ ਸ਼ਿਪਿੰਗ ਫ੍ਰੀ ਆ। ਨੈਕਸਟ ਹੈ ਜੀ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। Premium quality pure cambric cotton, 170 ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਚਿਕਨ ਵਾਲੀ ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 700 ਫ੍ਰੀ ਸ਼ਿਪਿੰਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਲਿਮਟਿਡ ਸਟਾਕ ਆ। ਅੱਜ ਕੱਲ੍ਹ ਟ੍ਰੈਂਡਿੰਗ 'ਚ ਇਹ ਸੂਟ ਆ ਰਹੇ ਨੇ। ਆਪਣਾ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਹੋਲਸੇਲ ਰੇਟ ਤੇ ਪ੍ਰਾਈਸ ਹੁੰਦਾ ਆਪਣਾ। ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ ਜਾਰਜਟ ਦਾ ਸੂਟ ਰਹੂਗਾ ਵਿਦ ਦੁਪੱਟਾ, ਬਾਟਮ ਤੇ ਵਰਕ ਰਹੇਗਾ ਔਰ ਇਸ ਦੀ ਬਾਜ਼ੂ ਤੇ ਵੀ ਵਰਕ ਰਹੇਗਾ। ਪ੍ਰਾਈਸ 620 ਫ੍ਰੀ ਸ਼ਿਪਿੰਗ ਦੇ ਨਾਲ। Thank you ਜੀ।